ਹਾਂ, ਉਹ ਜਿਹੜਾ ਅੱਗੇ ਇਹ ਕੀ ਹੁੰਦੇ ਸੀਗੇ ਕਿ ਬਾਣ ਦੇ ਵਿੱਚ ਇਹ ਐਂ ਜੇ ਹੋ ਕੇ ਖੜ ਜਾਂਦੇ ਹੁੰਦੇ, ਐਂ ਜੇ ਹੋ ਕੇ ਉਹ।
ਜਦੋਂ ਇਹ ਟੁੱਟਦੇ ਸਪੈਂਡਲ, ਸਾਰੇ ਪਿੰਡ ਦੇ ਗੁੱਟਕੇ ਵੀ ਨਹੀਂ ਪੂਰੇ ਆਉਂਦੇ ਇਹਨੂੰ ਇਹਨੂੰ ਉੱਪਰ ਚੱਕਣ ਵਾਸਤੇ ਤੇ ਟਾਇਰ ਪਾਉਣ ਵਾਸਤੇ। ਇਹ ਗੱਲ ਮੇਨ ਪੁਆਇੰਟ ਆ ਜੀ। ਹੁਣ ਆਹ ਜੈਕ ਲੱਗ ਗਈ ਤੇ ਇਹਨੂੰ ਇਹਨੂੰ ਚੱਕੋ ਤੇ ਟਾਇਰ ਖੋਲੋ।
ਹਾਂ ਹੂੰ
ਇਹ ਜੇ ਭੀੜ।
ਟਾਇਰ ਇੱਕ ਤੋੜਿਆ, ਦੂਸਰਾ ਨਾਲ ਹੀ ਟੁੱਟ ਜਾਂਦਾ ਸੀ, ਟਰੈਕਟਰ ਥੱਲੇ ਡਿੱਗ ਜਾਂਦਾ ਸੀ।
ਹਾਂ ਉਹਦਾ ਹਾਂ
ਜੋ ਟਰੈਕਟਰ ਥੱਲੇ ਡਿੱਗ ਜਾਂਦਾ ਸੀ, ਨਾਲ ਤਾਂ ਅਗਲਾ ਸਪੈਂਡਲ ਬਦਲਦਾ ਸੀਗਾ, ਨਾਲੇ ਉਹਦਾ ਮਨ ਸ਼ੱਕੀ ਹੋ ਜਾਂਦਾ ਸੀ।
ਹੂੰ ਹੂੰ
ਬਾਅਦ ਵਿੱਚ ਉਹਦੇ ਉੱਤੇ ਡਰਾਈਵਰ ਨਹੀਂ ਕੋਈ ਬਹਿੰਦਾ ਸੀ ਚਲਾਉਣ ਨੂੰ ਵੀ, ਜੇ ਮੈਂ ਭਜਾਇਆ ਤੇ ਰਾਹ 'ਚ ਨਾ ਡਿੱਗ ਜੇ ਕਿਤੇ। ਉਹ ਚੀਜ਼ਾਂ ਪ੍ਰੋਬਲਮ ਆਪਾਂ ਦੂਰ ਕੀਤੀ ਆ।
ਹੂੰ
ਜੇ ਸਪੈਂਡਲ ਸਾਡੇ ਦੀ ਟੁੱਟਣ ਦੀ ਮੰਨ ਲਓ ਤੁਸੀਂ ਦੋ ਸਾਲ ਦੀ ਗਾਰੰਟੀ ਹੈ ਜੇ ਸਪੈਂਡਲ ਟੁੱਟ ਜੇ।
ਜਮਾਂ ਸਹੀ ਗੱਲ ਆ।
ਇੱਕ ਇਹਦਾ ਬਜਟ ਆ ਨਾ ਜਿਹੜਾ, ਉਹ ਟਰੈਕਟਰ ਦੇ ਜਿੰਨਾ ਜਿੰਨਾ ਆਪਾਂ ਟਰੈਕਟਰ
ਕਿੰਨੇ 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 ਪੈਸਿਆਂ 'ਚ, ਕਿੰਨੇ ਪੈਸੇ ਸ਼ੁਰੂ ਹੋ ਜੂ? ਕਿਉਂਕਿ ਟਰੈਕਟਰਾਂ ਦੇ ਹਿਸਾਬ ਨਾਲ ਇਹ ਬਦਲਿਆ ਬਦਲਿਆ।
ਵੀਰੇ ਇਹ ਇਹ
ਇੱਥੇ ਮੰਨ ਲਓ ਉਹ ਖੜੇ ਆ ਜਿਹੜੇ ਕੋਰਡ ਵਾਲੇ ਫੌਜੀ ਵਾਂਗੂ ਨਹੀਂ, ਕੋਰਡ ਵਾਲਾ ਫੌਜੀ ਕੀ ਕਰਦਾ ਹੁੰਦਾ ਸੀ? ਰੇਡਰ ਨੂੰ ਹੱਥ ਲਾ ਕੇ ਐਂ ਢੇਰੀਆਂ ਤੇ ਜਾ ਕੇ ਖੜ ਜਾਂਦਾ ਹੁੰਦਾ ਸੀ, ਐਂ ਖੜ ਜਾਂਦਾ ਹੁੰਦਾ ਸੀ। ਇੱਥੇ ਮੰਨ ਲਓ ਉਹ ਖੜੇ ਆ, ਖੜੇ ਵੀ ਪਤਾ ਕਿੰਨੇ ਆ, ਗਿਣਤੀ ਤੋਂ ਬਾਹਰ ਹੀ ਆ। ਤੁਸੀਂ ਭਾਲਦੇ ਫਿਰਦੇ ਹੁੰਦੇ ਆ ਨਾ ਵੀ ਸਾਨੂੰ ਇੱਕ ਮਿਲ ਜੇ, ਕੋਈ ਇੱਕ ਬਣਾ ਦੇ, ਇੱਥੇ ਸਾਰੇ ਮਾਡਲ ਹੀ ਖੜੇ ਆ, four by two, four by four. ਹੁਣ ਤਾਂ ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਨਾ, ਇਹਨਾਂ ਨੇ ਇੱਕ ਬਾਹਲੀ ਤਕੜੀ ਇਨਵੈਂਸ਼ਨ ਕਰਤੀ ਇਹਦੇ ਵਿੱਚ। ਆਹ ਦੇਖੋ ਕਿੰਨੇ ਖੜੇ ਆ, ਪਹਿਲਾਂ ਤਾਂ ਗਿਣਤੀ ਕਰੋ, ਇਧਰਲੇ ਪਾਸੇ ਨੂੰ ਦੇਖ ਕਰਨਾ। ਇਹ ਤਾਂ ਯਾਰ ਮੈਨੂੰ ਐਂ ਲੱਗਦਾ ਵੀ ਇੱਥੇ ਐਂ ਖੜੇ ਆ ਜਿਵੇਂ ਇਹਨਾਂ ਦਾ ਕੋਈ ਮੇਲਾ ਹੁੰਦਾ, ਜਿਵੇਂ ਸਵੇਰੋ ਸਵੇਰੀ ਹਸਪਤਾਲ ਦੇ ਮੂਹਰੇ ਨੀ ਅਮਲੀਆਂ ਦੀ ਲੱਗੀ ਹੁੰਦੀ ਲਾਈਨ, ਗੋਲੀ ਲੈਣ ਵਾਲਿਆਂ ਦੀ, ਇੱਥੇ ਤਾਂ ਇੰਨੇ ਖੜੇ ਆ। ਅਸਲ ਦੇ ਵਿੱਚ ਅਸਲ ਕਾਰਨ ਕੀ ਆ? ਬੀ ਆਰ ਧੰਜੂ ਵਾਲਿਆਂ ਨੇ ਇਹ ਜੁਗਾੜ ਨੂੰ ਇੰਨਾ ਘੈਂਟ ਬਣਾਤਾ ਨਾ, ਇੰਨਾ ਘੈਂਟ ਬਣਾਤਾ ਸਿਸਟਮ ਨੂੰ ਕਿ ਨਾ ਇਹ ਖੁੱਬੇ ਲੈ, ਇਹ ਜਿੱਕਾਂ ਤੇ ਚੱਕਿਆ ਜਾਂਦਾ, ਫੇਰ ਹੋਰ ਤਾਂ ਹੋਰ ਇਹ ਲੀਹ ਦੇ ਵਿੱਚ ਵੀ ਮੁੜੂਗਾ। ਆਪਾਂ ਗੱਲਬਾਤ ਕਰਦੇ ਹਾਂ, ਮੁੰਡਾ ਗੱਭਰੂ ਨੌਜਵਾਨ ਆ, ਅੱਜ ਕੱਲ੍ਹ ਦੇ ਮਾਰਕੀਟ ਨੂੰ ਪੜਤਾਲ ਦਾ ਵੀ ਇਹ ਤੇ ਸਭ ਤੋਂ ਵੱਡੀ ਗੱਲ ਆ, ਜ਼ਿਮੀਂਦਾਰਾਂ ਲਈ ਉਸ ਭਾਅ ਦੇ ਵਿੱਚ ਚੀਜ਼ ਬਣਾ ਕੇ ਦਿੰਦਾ ਵੀ ਜਿਹੜੇ ਭਾਅ ਦੇ ਵਿੱਚ ਜ਼ਿਮੀਂਦਾਰ ਬਾਗੋ ਬਾਗ ਹੋ ਕੇ ਲੈ ਜੇ। ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਟਰੈਕਟਰ ਟਰੂਟਰ ਭਾਲਣਾ, ਇੰਜਣ ਦਾ ਕੰਮ ਕਰਨਾ ਸਾਰਾ ਹੀ ਤਕਰੀਬਨ ਕਰ ਕੁਰ ਦਿੰਦਾ। ਬਾਕੀ ਜਾਣਕਾਰੀ ਆਪਾਂ ਮੁੰਡੇ ਤੋਂ ਲੈ ਲੈਂਦੇ ਹਾਂ। ਬਾਈ ਧੰਜੂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਧੰਜੂ ਸਾਹਿਬ, ਆਹ ਕਿਹੜੇ ਪਿੰਡ ਦੇ ਗੱਭਰੂਆਂ ਨੇ ਬਣਾਇਆ
ਇਹ ਬਈ ਆਪਣਾ ਜਾ ਰਿਹਾ ਜੈਤੋ ਦੇ ਕੋਲ ਬਾਈ ਹਣੀ, ਅੱਜ ਡਿਲੀਵਰੀ ਆ
ਇਹ? ਇਹ ਇਹ ਆਪਣੇ ਵੱਲੋਂ ਫੁੱਲ ਫੀਚਰਡ ਮਸ਼ੀਨ ਆ ਵੀ ਆਪਾਂ ਇਹ ਕਹਿ ਸਕਦੇ ਵੀ ਆਹ ਸਾਰੀਆਂ ਮਸ਼ੀਨਾਂ ਚੋਂ ਇਹ ਲੇਟੈਸਟ ਆ।
ਵੀਰੇ। ਇਹ ਬਿਲਕੁਲ ਲੇਟੈਸਟ ਆ, ਕਿਸੇ ਨੇ ਨਹੀਂ ਅੱਜ ਤੱਕ ਪੰਜਾਬ ਦੇ ਵਿੱਚ ਬਣਾਇਆ।
ਹੂੰ
ਬਣਦੇ ਆ ਜ਼ਰੂਰ ਇੱਕੋ ਲੀਹਾਂ 'ਚ ਮੁੜਨ ਵਾਲੇ, ਪਰ ਇਹਦੇ ਨਾਲ ਦਾ ਨਹੀਂ ਬਣਿਆ।
ਹਾਂ
ਇਹ ਸਿੰਪਲ ਟਰੈਕਟਰ ਆ, ਕਈ ਵੀ ਟਰੈਕਟਰ ਨੂੰ ਪਸੰਦ ਕਰਦੇ ਆ ਵੀ ਅਸੀਂ ਮਸ਼ੀਨ ਤੇ ਪੈਸੇ ਨਹੀਂ ਲਾਉਣੇ, ਉੱਥੇ ਇਹ ਚੀਜ਼ ਲੈ ਕੇ ਆ, ਛੋਟੇ ਬਜਟ ਦੇ ਵਿੱਚ ਵਧੀਆ ਚੀਜ਼ ਲੈ ਕੇ ਆ।
ਹੂੰ ਹੂੰ
ਮੰਨ ਲਓ
ਇਹ ਸਿੰਪਲ ਟਰੈਕਟਰ ਦੇ ਵਿੱਚ ਆ ਗਿਆ, ਲੀਆਂ ਦੇ ਵਿੱਚ ਮੁੜੂਗਾ।
ਸਿੰਪਲ ਟਰੈਕਟਰ ਦੇ ਵਿੱਚ ਆ ਗਿਆ, ਲੀਆਂ ਦੇ ਵਿੱਚ ਮੁੜੂਗਾ।
ਤੇ ਸਭ ਤੋਂ ਵੱਡੀ ਗੱਲ ਆ ਵੀ ਇਹਨੂੰ ਖੁੱਭਣ ਵਾਸਤੇ ਆ ਜੈਕ ਲਾ ਵੀ ਜਿਹੜੀ ਇਹਦੇ ਖੁੱਭਣ ਦੀ ਡਿੱਕਾ ਆਉਂਦਾ ਸੀਗਾ ਉਹ ਖਤਮ ਹੋ ਗਿਆ,
ਜੈਕ ਲਾਤੇ ਆ ਜੀ, ਖਤਮ। ਕੁਛ ਵੀ ਇਹਦੇ ਤੇ ਫੱਟੀ ਬੱਲੀ ਕੁਛ ਵੀ ਦੇ ਦਿਓ, ਟਰੈਕਟਰ ਬਾਹਰ ਨਿਕਲੂ ਤੁਹਾਡਾ।
ਹਾਂ, ਉਹ ਜਿਹੜਾ ਅੱਗੇ ਇਹ ਕੀ ਹੁੰਦੇ ਸੀਗੇ ਕਿ ਬਾਣ ਦੇ ਵਿੱਚ ਇਹ ਐਂ ਜੇ ਹੋ ਕੇ ਖੜ ਜਾਂਦੇ ਹੁੰਦੇ, ਐਂ ਜੇ ਹੋ ਕੇ, ਉਹ ਫਿਰ ਰੀਲਾਂ ਬਹੁਤ ਵਾਇਰਲ ਹੁੰਦੀਆਂ ਸੀ। ਉਹ ਜਿਹਦੇ ਬਿਪਤਾ ਪਈ ਹੁੰਦੀ ਸੀ ਉਹ ਨਹੀਂ ਸੀ ਬਣਾਉਂਦਾ, ਗਵਾਂਢੀ ਪੁੱਤ ਦਾ ਬਣਾ ਕੇ ਪਾ ਦਿੰਦਾ ਸੀ ਇੰਸਟਾਗ੍ਰਾਮ ਤੇ ਵੀ ਉਹ ਖੜਾ ਸੀ ਢੋਲੀ ਲੈ ਕੇ ਨਾਲ ਦੀ।
ਨਹੀਂ ਬਾਈ, ਇਦਾਂ ਹੁੰਦੀ ਸੀਗੀ ਉਹ ਵੀ ਜਿਹੜੀ ਦਿੱਕਤ ਆਉਂਦੀ ਸੀ ਨਾ, ਜਲਦੀ ਨਹੀਂ ਆਉਂਦੀ ਸੀ ਖੇਤ ਦੇ ਵਿੱਚ। ਉੱਥੇ ਆਉਂਦੀ ਸੀ ਜਿੱਥੇ ਕੋਈ ਰੁੱਖ ਪੱਟਿਆ ਜਾਂ ਮੰਨ ਲਓ ਮਿੱਟੀ ਪਾਈ ਆ ਜਾਂ ਮਿੱਟੀ ਚੱਕੀ ਆ, ਉੱਥੇ ਦਿੱਕਤ ਆਉਂਦੀ। ਉਦਾਂ ਮਤਲਬ ਨਹੀਂ ਅੱਜ ਤੱਕ ਉਦਾਂ ਨਹੀਂ ਕਦੇ ਨਹੀਂ ਆਈ।
ਉਦਾਂ ਨਹੀਂ ਆਉਂਦੀ ਸੀ, ਤੇ ਉਹ ਮੁੜ ਕੇ ਕੁੱਤਾ ਜਿਹੜਾ ਮਰਿਆ ਵਾ ਦੱਬਿਆ ਹੁੰਦਾ ਸੀ ਕਈ ਵਾਰੀ, ਉਹ ਵੀ ਮਹਿੰਗਾ ਪੈ ਜਾਂਦਾ ਸੀ, ਉਹ ਉੱਥੋਂ ਆਏ ਹੋ ਕੇ ਖੜ ਜਾਂਦੇ, ਉਹ ਡਿੱਕਾ ਖਤਮ ਕਰ,
ਉਹ ਡਿੱਕਾ ਖਤਮ ਕਰਤਾ ਜੀ। ਇਹ ਨਵਾਂ ਸੈਗਮੈਂਟ ਆ ਜੀ।
ਹੂੰ
ਜਿਹੜਾ ਬੰਦਾ ਬੰਦਾ ਆਪਣੀ ਮਸ਼ੀਨ ਦੇ ਉੱਤੇ ਪੈਸੇ ਨਹੀਂ ਜ਼ਿਆਦਾ ਖਰਚਣਾ, ਜਿੱਦਾਂ ਆਪਾਂ ਪਿਛਲੇ ਸਾਲ ਲੈ ਕੇ ਆਏ ਸੀ ਮਸ਼ੀਨ ਝੋਨੇ ਦੇ ਸੀਜ਼ਨ 'ਚ ਫੋਰ ਵੀਲ, ਉਹ ਸਾਹਮਣੇ ਆਪਣੇ ਨਾਲ ਵੀ ਖੜੀ ਆ।
ਹਾਂ,
ਇਹ ਫੋਰ ਬਾਈ ਫੋਰ ਸੀ, ਇੱਕੋ ਲੀਆਂ 'ਚ ਮੁੜਦੀ ਸੀ। ਇਹ ਤੇ ਬਜਟ ਬੰਦੇ ਦਾ ਨਾ ਨੌ ਸਾਢੇ ਨੌ ਲੱਖ ਤੱਕ ਚੱਲ ਜਾਂਦਾ ਸੀਗਾ।
ਹੂੰ
ਕਈ ਬੰਦਿਆਂ ਨੂੰ ਮੰਨ ਲਓ ਫੋਰ ਵੀਲ ਦੀ ਰਿਕੁਆਇਰਮੈਂਟ ਨਹੀਂ ਸੀਗੀ, ਉਹਨਾਂ ਨੂੰ ਟੂ ਵੀਲ ਦੀ ਲੋੜ ਆ।
ਹਾਂ,
ਵੀ ਹਰੇਕ ਬੰਦੇ ਦੀ ਪੈਲੀ 'ਚ ਕੋਈ ਸੇਮ ਵਾਲਾ ਏਰੀਆ ਨਹੀਂ ਹੈਗਾ, ਨਾਰਮਲ ਏਰੀਆ, ਉੱਥੇ ਟੂ ਵੀਲ ਵੀ ਚੱਲ ਸਕਦਾ। ਉੱਥੇ ਇਹ ਟਰੈਕਟਰ ਆ, ਲੋਕੀ ਟਰੈਕਟਰ ਨੂੰ ਪਸੰਦ ਕਰਦੇ ਆ। ਜਿਵੇਂ ਮੰਨ ਲਓ ਅੱਗੇ ਟਰੈਕਟਰ ਹੁੰਦਾ ਸੀ, ਉਹ ਪਿਛਲਾ ਟਾਇਰ ਕਿਤੇ ਮੁੜਦਾ ਸੀ, ਅਗਲਾ ਕਿਤੇ ਮੁੜਦਾ ਸੀ, ਮੱਥਿਆਂ ਤੋਂ ਜਾ ਕੇ ਆਪਾਂ ਨੂੰ ਹਾਂ, ਡਬਲ ਨੁਕਸਾਨ ਹੁੰਦਾ।
ਡਬਲ ਨੁਕਸਾਨ ਹੁੰਦਾ,
ਉੱਥੇ ਟਰੈਕਟਰ ਆ ਗਿਆ ਜੀ ਹੁਣ ਆਪਣਾ।
ਆਪਾਂ ਇਹ ਕਹਿੰਦੇ ਵੀ ਇਹ ਫੋਰ ਬਾਈ ਟੂ ਦੇ ਵਿੱਚ, ਲੀਹਾਂ ਦੇ ਵਿੱਚ ਮੁੜਨ ਵਾਲੀ, ਲੀਹਾਂ ਦੇ ਵਿੱਚ ਮੁੜਨ ਵਾਲਾ ਆਪਾਂ ਕਹਿ ਸਕਦੇ ਹਾਂ ਵੀ ਇੱਕ ਬਹੁਤ ਕਮਾਲ ਦਾ ਸੈਗਮੈਂਟ ਆ ਗਿਆ
ਫੋਰ ਬਾਈ ਟੂ ਦੇ ਵਿੱਚ ਲੀਹ ਦੇ ਵਿੱਚ ਹਾਂਜੀ, ਇਹ ਸੈਗਮੈਂਟ ਵੀਰੇ। ਮਤਲਬ ਇੱਕ ਤਾਂ ਇਹ ਹੋ ਗਿਆ, ਇੱਕ ਇਹਦਾ ਬਜਟ ਆ ਨਾ ਜਿਹੜਾ ਉਹ ਟਰੈਕਟਰ ਦੇ ਨਾਲ ਜਿੰਨਾ ਆਪਾਂ ਟਰੈਕਟਰ
ਕਿੰਨੇ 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 ਪੈਸਿਆਂ 'ਚ ਕਿੰਨੇ ਪੈਸੇ ਸ਼ੁਰੂ ਹੋ ਜੂ, ਕਿਉਂਕਿ ਟਰੈਕਟਰਾਂ ਦੇ ਹਿਸਾਬ ਨਾਲ ਇਹ ਬਦਲਿਆ ਬਦਲਿਆ
ਇਹਦੇ ਇਹਦੇ ਵਿੱਚ ਨਾ ਜੇ ਆਪਾਂ ਮਾਡਲ ਕੋਈ ਅਪਡੇਟ ਕਰਦੇ, ਜਿਵੇਂ ਕਿ ਅਠਾਨਵੇਂ ਨੜਿਨਵੇਂ ਮਾਡਲ ਆ, ਸੱਤ ਲੱਖ ਰੁਪਈਆ ਆਈਡੀਆ ਲੈ ਕੇ ਚੱਲੋ ਜੀ। ਇਹਦੇ ਦੇ ਉੱਤੇ ਬਾਅਦ ਤੁਸੀਂ ਜਿੰਨੇ ਮਰਜ਼ੀ ਭਾਵੇਂ ਅੱਠ ਲੱਖ ਤੱਕ ਲਾ ਲਓ, ਜੇ ਤੁਸੀਂ ਆਪਾਂ ਟਰੈਕਟਰ ਵੱਡੇ ਮਾਡਲ ਦਾ ਲੈਂਦੇ ਆ।
ਸੱਤ ਲੱਖ ਰੁਪਈਏ ਦੇ ਵਿੱਚ ਜਿਹੜਾ ਟਰੈਕਟਰ ਹੋਊ, ਉਹਦਾ ਇੰਜਣ, ਉਹਦਾ ਪੰਪ, ਉਹਦਾ ਕਲੱਚ, ਸਭ ਕੁਝ ਹੋ ਕੇ
ਜਿਹੜੀ ਸਾਡੀ ਟੀਮ ਆ ਨਾ ਜੀ, ਇਹਦੇ ਵਿੱਚ ਮੁੰਡੇ ਸਾਡੇ ਨਾਲ ਕੰਮ ਕਰਦੇ ਆ, ਵਪਾਰ ਲਾਈਨ ਦਾ ਕੰਮ ਕਰਦੇ ਆ, ਉਹ ਸਾਨੂੰ ਟਰੈਕਟਰ ਲੈ ਕੇ ਦਿੰਦੇ ਆ।
ਜੀ।
ਪਹਿਲੀ ਗੱਲ ਤਾਂ ਸਾਡੀ ਕੋਸ਼ਿਸ਼ ਹੁੰਦੀ ਆ ਵੀ ਟਰੈਕਟਰ ਚੰਗੇ ਇੰਜਣ ਦਾ ਲਈਏ ਮੰਨ ਲਓ ਜੇ ਫੇਰ ਵੀ ਆਪਾਂ ਨੂੰ ਕਿਤੇ ਪ੍ਰੋਬਲਮ ਸਾਨੂੰ ਦਿਖਦੀ ਆ, ਅਸੀਂ ਇਹਦੀ ਕਲੱਚ ਪਲੇਟ, ਇਹਦਾ ਇੰਜਣ ਬਲੋ ਤਾਂ ਨਹੀਂ ਮਾਰਦਾ ਕੁਝ ਵੀ ਆ, ਸਾਰਾ ਇੱਥੇ ਖੋਲ ਦਿੰਦੇ ਟਰੈਕਟਰ।
ਜੀ।
ਜਦੋਂ ਅਸੀਂ ਪਾਵਰ ਇਹਨੂੰ ਕਰਦੇ ਆ, ਇਹਦੀ ਸਰਵਿਸ ਕਰਦੇ ਆ, ਇਹਦੀ ਕਲੱਚ ਪਲੇਟ ਵੇਖਦੇ ਆ, ਉਦੋਂ ਫਿਰ ਤਾਂ ਜੋ ਕੋਈ ਕੰਮ ਦਿਖਦਾ ਅਗਲੇ ਬੰਨੇ ਉਹ ਕਰ ਦਿੰਦੇ ਸਾਰਾ, ਉਹ ਸਾਰਾ ਕਰਕੇ ਅਗਲੇ ਨੂੰ ਦੇਣਾ।
ਉਹ ਕਰ ਦਿੰਦੇ,
ਮੰਨ ਲਓ ਟਰੈਕਟਰ ਦੇ ਵੀ ਨਾਲ ਗਾਰੰਟੀ ਦੇ ਕੇ ਤੋਰਾਂਗੇ।
ਤੇ ਜੇ ਕਿਸੇ ਬੰਦੇ ਨੇ ਜਮਾਂ ਹੀ ਔਨ the spot ਹੀ ਲੈਣਾ ਤਾਂ ਤੁਹਾਡੇ ਕੋਲ ਸਾਰੇ ਤਰ੍ਹਾਂ ਦੇ ਮਾਡਲ ਖੜੇ ਆ?
ਤਕਰੀਬਨ ਪੱਚੀ ਤੋਂ ਤੀਹ ਟਰੈਕਟਰ ਖੜੇ ਆ ਜਿਹੜੇ ਆਪਾਂ ਔਨ the support ਬੰਦਿਆਂ ਨੂੰ ਡਿਲੀਵਰੀਆਂ ਦੇ ਸਕਦੇ ਆ।
ਆਹ ਫੋਰ ਬਾਈ ਫੋਰ ਦੇ ਵਿੱਚ ਮੁੜਨ ਵਾਲੀ ਜਿਹੜੀ ਫੁੱਲ ਫੀਚਰ ਆਪਾਂ ਆਹ ਕਹਿੰਦੇ ਆ, ਇਹਨੂੰ ਕਹਿੰਦੇ
ਇਹ ਇਹ ਹੋਊਗੀ ਫੋਰ ਬਾਈ ਫੋਰ ਦੇ ਵਿੱਚ, ਸੇਮ ਇਹੀ ਸੈਗਮੈਂਟ ਇਹ ਟੂ ਵੀਲ ਦੇ ਵਿੱਚ, ਇਹ ਫੋਰ ਵੀਲ ਦੇ ਵਿੱਚ ਆ ਗਈ।
ਫੋਰ ਬਾਈ ਫੋਰ ਆਪਾਂ ਇਹ ਕਹਿੰਦੇ ਵੀ ਇਹ ਆਪਣਾ ਡੀਲਕਸ ਮਾਡਲ ਆ,
ਇਹ ਡੀਲਕਸ ਮਾਡਲ ਆ। ਫਿਰ ਇਹਦੇ ਵਿੱਚ ਹੈ ਨਾ ਜਿਹੜਾ ਆਹ ਮਾਡਲ ਆਪਾਂ ਵੇਖਦੇ ਪਏ, ਇਹਦੇ ਵਿੱਚ ਨਾ weight ਤੇ ਵੀ ਕਟੌਤੀ ਬਹੁਤ ਕੀਤੀ ਹੋਈ ਆ।
ਹੂੰ, ਭਾਰ ਘਟਾਤਾ।
ਹਾਂ, ਭਾਰ ਘਟਾਤਾ ਤੇ ਇੱਕ ਸੈਗਮੈਂਟ ਇਹਨੂੰ ਛੋਟਾ ਕਰਤਾ।
ਹੂੰ।
ਮਤਲਬ ਜੈਕ, ਦੋ ਜੈਕ ਐਕਸਟਰਾ ਲੱਗਣ ਤੋਂ ਬਾਅਦ ਵੀ ਇਹਦਾ ਭਾਰ ਘਟ ਗਿਆ।
ਇੱਥੇ ਮੋੜ ਹਾਂ, ਭਾਰ ਘਟ ਗਿਆ। ਮੰਨ ਲਓ ਕਿ ਜਿੱਥੇ ਕਟੌਤੀ ਕਰਨੀ ਚਾਹੀ, ਮੰਨ ਲਓ ਥੋੜੀ ਥੋੜੀ ਕਰਕੇ ਨਾ ਇਹਦੇ ਵਿੱਚੋਂ ਕੱਢਿਆ, ਇਹਨੂੰ ਆਪਾਂ ਵੀਹ ਤੋਂ ਇੱਕੀ ਕੁਇੰਟਲ ਦੀ ਰੇਂਜ 'ਚ ਲੈ ਕੇ ਆਏ ਆ। ਮੰਨ ਲਓ ਨਾਰਮਲ ਟਰੈਕਟਰ ਸਤਾਰਾਂ ਅਠਾਰਾਂ ਕੁਇੰਟਲ ਦਾ ਹੁੰਦਾ, ਮੰਨ ਲਓ ਇਹ ਦੋ ਤਿੰਨ ਕੁਇੰਟਲ ਹੋਰ ਵਜਨ ਹੈ ਤੇ ਜ਼ਿਆਦਾ ਵਜਨ ਨਹੀਂ ਹੈਗਾ।
ਹੂੰ ਹੂੰ ਵੀ ਮਤਲਬ ਕਹਿਣ ਤੋਂ ਭਾਵ ਵੀ ਜਿੰਨੇ ਕੁ ਟਰੈਕਟਰ ਦੇ ਮਗਰ ਹਲ ਪਾ ਕੇ ਟਰੈਕਟਰ ਤੁਰਦਾ, ਓਨਾ ਹੀ ਵਜਣ ਇਹਦਾ।
ਹਾਂ, ਉਨਾ ਕੁ ਵਜਨ ਆ। ਹਾਂਜੀ, ਐਡੈਕਸ਼ਨਾਂ ਦੇ ਨਾਲ ਆਪਾਂ ਇਹਨੂੰ ਥੱਲੇ ਲੈ ਆਂਦਾ ਟਾਇਰਾਂ ਨੂੰ ਤੇ ਟਾਇਰ ਛੋਟਾ ਕਰਦਾ, ਇਹਨੂੰ ਮਸ਼ੀਨ ਦਾ ਰੂਪ ਦੇਦਾ ਟਰੈਕਟਰ ਨੂੰ।
ਹੂੰ
ਹੈ ਟਰੈਕਟਰ ਹੀ ਆ ਸਿੰਪਲ।
ਤੇ ਆਪਣੇ ਕੋਲੇ ਤਕਰੀਬਨ ਸਾਰੇ ਮਾਡਲ ਖੜੇ ਆ।
ਵੀਰੇ ਸਾਰੇ ਮਾਡਲ ਖੜੇ ਆ, ਸਾਰੇ ਅਵੇਲੇਬਲ ਆ
ਮਤਲਬ ਕੋਈ ਵੀ ਬੰਦਾ ਆਵੇ ਮੌਕੇ ਤੇ ਆ ਕੇ।
ਵੀਰੇ। ਇਦਾਂ ਸੀਗਾ ਨਾ, ਪਿੱਛੇ ਜੇ ਕਣਕ ਦਾ ਸੀਜ਼ਨ ਸੀ, ਉਹਦੇ ਤੇ ਸਾਡੀ ਜਿਹੜੀ ਬੁਕਿੰਗ ਦਾ ਟਾਈਮ ਸੀਗਾ ਤਕਰੀਬਨ ਨਾ ਤਿੰਨ ਤਿੰਨ ਢਾਈ ਢਾਈ ਮਹੀਨੇ ਤੱਕ ਵੇਟਿੰਗ ਚੱਲ ਗਈ।
ਹੂੰ ਹੂੰ
ਉੱਥੇ ਗਾਹਕ ਨੂੰ ਬਹੁਤ ਪਰੇਸ਼ਾਨੀ ਆਈ।
ਹੂੰ
ਸਾਨੂੰ ਜਿਹੜਾ ਸਮਾਂ ਵਿੱਚ ਕੋਈ ਮਹੀਨਾ ਡੇਢ ਮਹੀਨਾ ਵਿਹਲਾ ਮਿਲਿਆ ਸੀ, ਉੱਥੇ ਫਾਰਮਰ ਵਾਸਤੇ ਸਟਾਕ ਰੈਡੀ ਕਰ ਲਿਆ। ਹੁਣ ਗਾਂਹ ਝੋਨੇ ਦਾ ਸੀਜ਼ਨ ਆਉਣਾ, ਉੱਥੇ ਬੰਦਾ ਕੋਈ ਨਿਕਲਿਆ ਤੁਰੰਤ ਵੀ ਉਹਨੂੰ ਆਪਾਂ ਦੇ ਸਕਦੇ ਡਿਲੀਵਰੀ।
ਠੀਕ। ਤੇ ਜਿਹੜਾ ਉਹ ਮਾਡਲ ਬਣਿਆ ਹੋਇਆ ਬਾਈ ਹੁਣਾਂ ਨੇ ਬਣਵਾਇਆ, ਉਹਦੇ ਨਾਲ ਦਾ ਕੋਈ ਮਾਡਲ ਹੈਗਾ ਬਿਲਕੁਲ ਬਣਿਆ ਖੜਾ?
ਹਾਂਜੀ ਵੀਰੇ। ਹਾਂ ਬਿਲਕੁਲ ਖੜਾ ਵੀਰੇ,
ਵੀ ਜਿਵੇਂ ਕਿਉਂਕਿ ਮੈਨੂੰ ਬੜਾ ਪਸੰਦ ਆਇਆ ਵੀ ਉਹ ਫੋਰ ਬਾਈ ਟੂ ਚ ਵੀ ਆ, ਬਜਟ ਦੇ ਵਿੱਚ ਵੀ ਆ, ਹਨਾ?
ਬਿਲਕੁਲ ਬਜਟ ਦੇ ਵਿੱਚ ਹੀ ਹੈ।
ਤੇ ਵੀ ਜੇ ਸੇਮ ਉਹਦੇ ਨਾਲ ਦਾ ਹੋਵੇ, ਕੋਈ ਬੰਦਾ ਕਹੇ ਯਾਰ ਮੈਨੂੰ ਤਾਂ ਅਭੀ ਚਾਹੀਦਾ।
ਬਿਲਕੁਲ ਬਿਲਕੁਲ ਵੀਰੇ, ਤੁਰੰਤ ਔਨ ਡਿਲੀਵਰੀ ਦੇ ਦੇਵਾਂਗੇ। ਮੰਨ ਲਓ ਜੇ ਕੋਈ ਬੰਦਾ ਸਾਡੇ ਕੋਲ ਆਉਂਦਾ, ਪੰਦਰਾਂ ਕੁ ਦਿਨਾਂ 'ਚ ਦੇ ਦਾਂਗੇ ਡਿਲੀਵਰੀ।
ਯਾਰ ਆ ਨੀਵਾਂ ਬਾਹਲਾ, ਆ ਉੱਚਾ ਬਾਹਲਾ, ਇਹ ਵੀ ਫਰਕ ਹੈ ਦੋਨਾਂ ਦਾ ਵਿੱਚ, ਟਾਇਰ ਦੋਨਾਂ ਦੇ ਇੱਕੋ ਜਿਹੇ ਹੀ ਆ।
ਬਿਲਕੁਲ ਵੀਰੇ, ਇਹ ਜਿਹੜਾ ਫੋਰ ਵੀਲ ਦੇ ਵਿੱਚ ਆ ਗਿਆ ਮਾਡਲ, ਇਹਦੇ ਵਿੱਚ ਆਪਾਂ ਗਰਾਊਂਡ ਕਲੀਅਰੈਂਸ ਤਕਰੀਬਨ ਬਿਆਲੀ ਤਰਤਾਲੀ ਇੰਚ ਹੋ ਜਾਂਦੀ ਆ।
ਹਾਂ,
ਇਹਦੇ ਵਿੱਚ ਆਪਣੀ ਤਿੰਨ ਫੁੱਟ ਮਤਲਬ ਛੱਤੀ ਇੰਚ ਸੇਮ ਹੀ ਇਹਦੇ ਵਿੱਚ ਆਪਾਂ ਲਏ ਗਰਾਊਂਡ ਕਲੀਅਰੈਂਸ ਜਿਹੜਾ ਆਪਾਂ ਅੱਜ ਮਾਡਲ ਦੇਖਦੇ ਪਏ ਆ।
ਅੱਛਾ, ਉਹਦੀ ਵੀ ਜਿਹੜੀ ਗਰਾਊਂਡ ਕਲੀਅਰੈਂਸ ਆ ਉਹ ਜ਼ਿਆਦਾ ਹੈ।
ਹਾਂ, ਆਮ ਆਮ ਨਾਲੋਂ ਸੱਤ ਤੋਂ ਅੱਠ ਇੰਚ ਇਹਦੀ ਗਰਾਊਂਡ ਕਲੀਅਰੈਂਸ ਆਪਾਂ ਫੋਰ ਬਾਈ ਫੋਰ ਜਿੰਨੀ ਲੈ ਕੇ ਆਏ।
ਹੂੰ ਨਰਮ ਨਰਮੇ ਨੂੰ ਅੱਧੇ ਨਰਮੇ ਤੱਕ ਯਾਰ ਸਪਰੇਅ ਹੁੰਦੀ ਆ, ਝੋਨੇ ਤੇ ਤਾਂ ਮਤਲਬ ਸਿਰੇ ਤੱਕ, ਬਾਸਮਤੀ ਤੇ ਵੀ ਕਰੂਗਾ।
ਆਮ ਨਾਰਮਲ ਟਰੈਕਟਰ ਨੂੰ ਸੱਤ ਤੋਂ ਅੱਠ ਇੰਚ ਉੱਚਾ ਚੱਲ। ਹਾਂ, ਸਿਰੇ ਤੱਕ ਬਿਲਕੁਲ ਬਿਲਕੁਲ ਸਾਰਾ ਥੱਲੋਂ ਪਲੇਨ ਕਰਤਾ ਟਰੈਕਟਰ, ਰੁਕਾਵਟ ਵਾਲੀ ਚੀਜ਼ ਨਹੀਂ ਰਹਿ ਗਈ ਕੋਈ ਵੀ।
ਹਾਂ, ਥੱਲੇ ਇਹਦੇ ਕੁਝ ਫਸਣ ਵਾਲਾ ਛੱਡੇ ਛੱਡਿਆ ਹੀ ਕੁਝ ਨਹੀਂ ਫਸਣ ਵਾਲਾ।
ਹਾਂ ਬਿਲਕੁਲ, ਇਹਦੇ ਨਾਲ ਦੇ ਹੋਰ ਵੀ ਰੈਡੀ ਹੋਈ ਜਾਂਦੇ ਟਰੈਕਟਰ, ਦੇ ਦੇਵਾਂਗੇ ਜਲਦੀ।
ਹੂੰ
ਇਹ ਆਹ ਚੀਜ਼ ਆ ਜੀ, ਆਹ ਤੁਸੀਂ ਹੁਣ ਇੱਥੇ ਤੁਹਾਨੂੰ ਜ਼ਿਆਦਾ ਦਿਖੂਗਾ, ਉਹਦੇ ਤੇ ਟੈਂਕੀਆਂ ਲੱਗੀਆਂ ਸੀ, ਘੱਟ ਦਿਖਦਾ ਸੀਗਾ।
ਹੂੰ
ਇਹਦੇ ਵਿੱਚ ਤੁਹਾਨੂੰ ਦਿਖੂਗਾ ਸਾਰਾ ਟਰੈਕਟਰ ਉਦਾਂ ਦਾ ਉਦਾਂ ਖੜਾ, ਸਿੰਪਲ ਆਹ ਟਿਊਬ ਲੱਗੀ ਆ ਇਹਨੂੰ,
ਹੂੰ ਇਹ
ਹੋਰ ਕੁਛ ਨਹੀਂ, ਹੋਰ ਸਾਰਾ ਟਰੈਕਟਰ ਦਾ ਟਰੈਕਟਰ ਹੀ ਆ।
ਯਾਰ ਇਹ ਤੇ ਕਿਹੜਾ ਕੋਈ ਬਾਹਲਾ ਜ਼ੋਰ ਲੱਗਣਾ ਹੁੰਦਾ, ਹਨਾ?
ਬਿਲਕੁਲ ਬਿਲਕੁਲ, ਹਾਂਜੀ,
ਤਾਂ ਇਹਦੇ ਤੇ ਤਾਂ ਇੱਕ ਵਾਰੀ ਬਸ ਤੁਰ ਪਿਆ ਤੇ ਨੇ ਹੌਲੀ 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 ਤੁਰਿਆ ਜਾਣਾ।
ਹੌਲੀ ਹੌਲੀ ਤੁਰਿਆ। ਹਾਂ ਬਿਲਕੁਲ, ਜੇ ਮੰਨ ਲਓ ਪਰੇਸ਼ਾਨੀ ਆਵੇ ਵੀ ਖੁੱਬਣ ਦੀ, ਆਪਣੇ ਕੋਲ ਉਹਦੇ ਸਮੱਸਿਆ ਦਾ ਹੱਲ ਵੀ ਹੈਗਾ ਨਾਲ ਦੀ ਨਾਲ।
ਤੇ ਜਿਹੜੇ ਯਾਰ ਉਹ ਜੈਕ ਲਾਉਨੇ ਆਪਾਂ, ਮਤਲਬ ਜਿਹੜੇ ਟਰੈਕਟਰ ਨੂੰ ਚੱਕਣ ਵਾਲੇ ਆ, ਉਹਦਾ ਫਿਰ ਡਿਸਟ੍ਰੀਬਿਊਟਰ ਹੀ ਅਲੱਗ ਲੱਗ ਗਿਆ ਵੀ ਉਹ ਉਹਦਾ ਅਲੱਗ ਹੀ ਹੋ ਗਿਆ, ਮੈਂ ਕਿਹਾ ਹਨਾ, ਉਹਦਾ ਲੀਵਰ ਹੀ ਅਲੱਗ ਹੋ ਗਿਆ।
ਹਾਂਜੀ ਹਾਂਜੀ, ਉਹਦਾ ਡਿਸਟ੍ਰੀਬਿਊਟਰ ਅਲੱਗ ਹੋ ਜਾਂਦਾ ਜੀ, ਅਲੱਗ ਹੋ ਗਿਆ ਜੀ, ਅਲੱਗ ਅਲੱਗ ਹੋ ਗਿਆ ਜੀ, ਲੀਵਰ ਹੀ ਅਲੱਗ ਹੋ ਗਿਆ ਜੀ।
ਮਾੜਾ ਜਿਹਾ ਬਾਈ ਉਹਨਾਂ ਨੂੰ ਪੁੱਛ ਲਈਏ ਵੀ ਕਿੰਨੇ ਕੁ ਚਿਰ ਚ ਦੇਤਾ।
ਹਾਂ ਬਿਲਕੁਲ ਬਿਲਕੁਲ, ਪੁੱਛੋ ਜੀ।
ਮਾਲਕਾਂ ਨਾਲ ਗੱਲ ਕਰ ਲੈਨੇ। ਬਾਈ ਸਤਿ ਸ੍ਰੀ ਅਕਾਲ, ਮੁਬਾਰਕਾਂ ਸੱਜਣੋ, ਅੱਜ ਤਾਂ ਤੁਸੀਂ ਸੰਦ ਹੀ ਬੜਾ ਕਮਾਲ ਦਾ ਖਰੀਦ ਲਿਆ।
ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਵੀ ਲੱਖ ਲੱਖ ਮੁਬਾਰਕਾਂ ਜੀ।
ਇਹ ਤੁਹਾਡੇ ਕਿਵੇਂ ਆਇਆ ਦਿਮਾਗ 'ਚ ਵੀ ਭਾਈ ਆਹ ਆਹ ਲੈਣਾ ਹੈ ਆਪਾਂ, ਆਹ ਇਹ ਚੀਜ਼ ਨਹੀਂ ਸਰੂਗਾ ਆਪਣਾ ਤਾਂ?
ਇਹ ਨਹੀਂ, ਸਾਡੇ ਕੋਲੇ ਪੰਪ ਤਾਂ ਹੈਗਾ ਜੀ ਕਾਫੀ ਟਾਈਮ ਦਾ, ਦੋ ਹਜ਼ਾਰ ਦਸ ਤੋਂ ਚਲਾ ਰਹੇ ਹਾਂ ਪਾਈਪ ਵਾਲਾ।
ਅੱਛਾ ਜੀ। ਹੂੰ
ਤੇ ਨਿਗਾਹ ਤਾਂ ਸੀਗਾ ਜੋ ਦੇਖਦੇ ਆ ਜੀ, ਉਹ ਜਿਹੜਾ ਤੁਸੀਂ ਪਹਿਲਾਂ ਦੱਸਿਆ ਡਿੱਗਦੇ ਆ ਟੁੱਟ ਕੇ, ਉਹ ਚੀਜ਼ ਤੋਂ ਡਰ ਜਾਂਦੇ ਸੀ।
ਹੂੰ ਹੂੰ ਖੁੱਬਦਾ ਸੀ।
ਹਾਂ, ਜਿਹੜੇ ਵੀਰ ਜੇ ਵਾਇਰਲ ਹੁੰਦੇ ਆ ਆਪਣੇ ਰੀਲਾਂ ਜਿਹੜੀਆਂ ਤੇ।
ਤੇ ਆ ਆ ਆ ਇਹਦੇ ਨਾਲ ਕਿਵੇਂ ਸੰਤੁਸ਼ਟੀ ਆ ਮਨ ਨੂੰ ਜਿਹੜਾ ਆ ਲੱਗ ਗਿਆ ਚੱਕਣ ਵਾਲਾ?
ਹਾਂ, ਨਹੀਂ ਜੀ, ਅਸੀਂ ਲੈਣ ਤਾਂ ਫਿਰ ਵੀ ਹੋਰ ਕੁਛ ਆਏ ਸੀਗੇ, ਪਰ ਆਹ ਚੀਜ਼ ਵੇਖ ਕੇ ਅਸੀਂ ਅਸੀਂ ਸਾਡਾ ਮਨ ਬਦਲ ਗਿਆ।
ਹਾਂ ਹੂੰ
ਫਿਰ ਬਾਈ ਨੇ ਸਾਨੂੰ ਉਦੋਂ ਵੀ ਇਹ ਗੱਲ ਕਹੀ ਆ, ਅਗੇ ਮਨ ਅਸੀਂ ਬਦਲਿਆ ਤੁਹਾਡਾ, ਤੁਹਾਡਾ ਨਹੀਂ ਬਦਲਿਆ।
ਹਾਂ
ਕਹਿੰਦੇ ਅਸੀਂ ਬਦਲਿਆ ਤੁਹਾਡਾ।
ਹਾਂ ਤੇ ਆ ਆ ਇਹ ਇੱਥੇ ਇੱਥੇ ਆ ਕੇ ਪਤਾ ਲੱਗਿਆ ਵੀ ਆ ਇੱਕੋ ਲੀਆਂ 'ਚ ਮੁੜੂਗਾ ਜਾਂ ਪਹਿਲਾਂ, ਕਿਉਂਕਿ ਤੁਹਾਡਾ ਜਿਹੜੇ ਆਮ ਚੱਲਦੇ ਸੀ ਉਹ ਅੱਡੋ ਅੱਡ ਲੀਆਂ 'ਚ ਮੁੜਦੇ।
ਇਹ ਗੱਲ ਸਾਨੂੰ ਕਹੀ ਆ ਉਹਦੇ ਇਹਨਾਂ ਨੇ ਵੀ ਆਹ ਚੀਜ਼ ਵੇਖ ਕੇ ਸਾਡਾ ਮਨ ਬਦਲਿਆ ਜੀ। ਹਾਂਜੀ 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 ਹਾਂਜੀ। ਇੱਕ ਤਾਂ ਉਹ ਚੀਜ਼ ਸੀਗੀ, ਇੱਕ ਖੁੱਬੋਂ ਦੀ ਦਿੱਕਤ ਸੀ ਵੀ ਕੀ ਕਰਾਂ ਕੀ ਨਹੀਂ।
ਹੂੰ
ਫਿਰ ਆਹ ਚੀਜ਼ ਸਾਨੂੰ ਕਰਕੇ ਦਿਖਾਈ ਉਦਾਂ ਹੀ। ਫਿਰ ਆਹ ਚੀਜ਼ ਸਾਨੂੰ ਅਸੀਂ ਇਹਦਾ ਰਿਸਕ ਸੀਗਾ, ਕਹਿੰਦੇ ਨਹੀਂ ਸਾਡੀ ਗਾਰੰਟੀ ਹੈ ਉਮਰ ਭਰ ਦੀ।
ਹੂੰ
ਫਿਰ ਟਰੈਕਟਰ ਦਾ ਪੁੱਛਿਆ, ਇਹ ਦੱਸਿਆ ਇਹਨਾਂ ਨੇ।
ਇਹ 'ਚ ਕਿਹੜਾ ਕੋਈ ਚੈਨ ਆ, ਇਹ 'ਚ ਤਾਂ ਗਰਾਰੀਆਂ।
ਸਾਨੂੰ ਇਹ ਲੱਗੇ ਵੀ ਚੈਨ ਇਹਦੇ ਵਿੱਚ, ਪਰ ਨਹੀਂ, ਇਹਨਾਂ ਨੇ ਇਹ ਦੱਸਿਆ ਰੂਟਾਵੇਟਰ ਸਿਸਟਮ।
ਨਹੀਂ ਨਹੀਂ ਨਹੀਂ, ਇਹਦੇ ਤਾਂ ਗਰਾਰੀਆਂ ਰੋਟਾਵੇਟਰ ਵਾਲਾ ਕੰਮ।
ਹਾਂਜੀ ਹਾਂਜੀ, ਇਹ ਟੁੱਟਣ ਭੱਜਣ ਵਾਲਾ ਕੋਈ ਹੈ ਹੀ ਨਹੀਂ ਕੰਮ ਜੀ।
ਨਹੀਂ ਨਹੀਂ, ਹੈ ਨਹੀਂ, ਹੈ ਨਹੀਂ,
ਨਹੀਂ, ਬਹੁਤ ਵਧੀਆ ਜੀ।
ਨਾਲ ਰੇਟ ਜਾਇਜ਼ ਆ, ਟਰੈਕਟਰ ਦੇ ਮੁੱਲ 'ਚ ਹੀ ਆ। ਤਾਂ ਜੀ ਸਾਹਿਬ ਇਹਦੀ ਕੋਈ ਜ਼ਿੰਮੇਵਾਰੀ ਕਿੰਨੇ ਚਿਰ ਦੀ ਲੈਂਦੇ ਆ, ਮਤਲਬ ਜੇ ਫੇਰ ਵੀ ਕੋਈ?
ਵੀਰੇ ਇਹਦੀ ਜ਼ਿੰਮੇਵਾਰੀ ਜਿਹੜੀ ਹੋਊਗੀ ਆਪਣੀ ਛੇ ਮਹੀਨੇ ਫੀਲਡ ਦੇ ਵਿੱਚ ਫੁੱਲ ਸਰਵਿਸ ਆ। ਵੀਰ ਹੁਣੀ ਜਦੋਂ ਮਰਜ਼ੀ ਫੋਨ ਕਰਨਾ, ਜੇ ਮੰਨ ਲਓ ਵੀ ਆਪਾਂ ਨੂੰ ਕੋਈ ਸ਼ਾਮ ਨੂੰ ਪ੍ਰੋਬਲਮ, ਬੰਦੇ ਸਵੇਰੇ ਦਸ ਗਿਆਰਾਂ ਵਜੇ ਤੱਕ ਉੱਥੇ ਅਵੇਲੇਬਲ ਹੋਣਗੇ।
ਠੀਕ ਹੈ ਜੀ।
ਛੇ ਮਹੀਨੇ ਦੀ, ਪਰ ਫਿਰ ਵੀ ਨਹੀਂ ਸਾਲ ਦੀ ਲੈ ਕੇ ਚੱਲਾਂਗੇ। ਜੇ ਫਿਰ ਵੀ ਕੋਈ ਆਪਾਂ ਮੰਨ ਲਓ ਕੋਆਪਰੇਟ ਕਰਾਂਗੇ, ਜੇ ਉਨੀ ਕਿ ਇਹਨਾਂ ਨੂੰ ਪ੍ਰੋਬਲਮ ਆਉਂਦੀ ਆ ਨਾ, ਫਿਰ ਵੀ ਆਪਾਂ ਸਾਲ ਤੱਕ ਅਡੈਕਸ਼ਨ ਦੇ ਵਿੱਚ ਸਾਲ ਤੱਕ ਇਹਨਾਂ ਨੂੰ ਪ੍ਰੋਬਲਮ ਆਉਂਦੀ, ਆਪਾਂ ਇਹਨਾਂ ਦੇ ਦੇਣਦਾਰ।
ਉਹ ਤੇ ਬਾਕੀ ਹੋਰ ਤਾਂ ਕੁਝ ਚੀਜ਼ਾਂ ਸਾਰੀਆਂ ਨਾਰਮਲ ਟਰੈਕਟਰ ਆ।
ਹੋਰ ਤਾਂ ਨਾਰਮਲ ਟਰੈਕਟਰ ਹੈ ਜੀ। ਹਾਂ, ਇਹ ਇਹ ਇਹਦੀ ਆਪਣੀ ਸਾਲ ਇੱਕ ਦੀ ਗਾਰੰਟੀ ਆ। ਇਹਨਾਂ ਨੂੰ ਇਹੀ ਚੀਜ਼ ਲਹਿਦਾ ਲੱਗਦੀ ਆ ਵੀ ਇਹਦੇ 'ਚ ਖਰਾਬੀ ਆਊ, ਇਹਦੀ ਆਪਾਂ ਸਾਲ ਦੀ ਗਾਰੰਟੀ ਦੇ ਕੇ ਤੋਰਾਂਗੇ।
ਬਸ ਬਸ, ਮਤਲਬ ਸਾਰੇ ਗਾਹਕਾਂ ਨਾਲ ਹੀ ਸੇਮ ਬਿਹੇਵ ਹੀ ਰਹਿੰਦਾ ਆਪਣਾ।
ਇਹਦੇ ਵਿੱਚ ਸੇਮ ਸੇਮ ਸੇਮ। ਇੱਕ ਆਪਾਂ ਸਪੈਂਡਲ ਕਰਤੇ, ਇਹ ਬਹੁਤ ਹੈਵੀ ਕਰਤੇ ਆ। ਸਪੈਂਡਲ ਟੁੱਟਣ ਦੀ ਟਰੈਕਟਰ ਦੇ ਵਿੱਚ ਬਹੁਤ
ਆਹੋ, ਕਿਉਂਕਿ ਜਦੋਂ ਲੰਬਾ ਹੁੰਦਾ ਸੀ ਨਾ ਉਦੋਂ ਝੋਲ ਜ਼ਿਆਦਾ ਪੈਂਦੀ ਸੀ, ਬਸ ਥੋੜੀ ਬਹੁਤੀ ਵੱਟ ਤੇ ਚੜ੍ਹਦਾ ਸੀ, ਪਹੀ ਤੇ ਚੜ੍ਹਦਾ ਸੀ।
ਝੋਲ ਜ਼ਿਆਦਾ ਪੈਂਦੀ ਸੀ। ਜਦੋਂ ਇਹਦਾ ਨਾ ਵੱਡਾ, ਹਾਂ, ਜਦੋਂ ਵੱਡਾ ਟਾਇਰ ਸੀ ਨਾ, ਪਿੱਛੋਂ ਧੱਕ ਮਾਰਦਾ ਸਪੈਂਡਲ ਤੋੜ ਦਿੰਦਾ ਸੀ।
ਹਾਂ,
ਇਹ ਚੀਜ਼ ਦੀ ਪ੍ਰੋਬਲਮ ਨਹੀਂ ਆਊ ਆਪਣੇ ਟਰੈਕਟਰ ਦੇ ਵਿੱਚ।
ਉਹ ਕੁਦਰਤੀ ਗੱਲ ਸੀ, ਜਦੋਂ ਨਾ ਬਾਈ ਐਡਾ ਚੱਕਾ ਏ, ਉਹ ਪਹੀ ਤੋਂ ਉਤਰਨ ਲੱਗਿਆ, ਥੱਲੇ ਮਾੜਾ ਜਿਹਾ ਫਸ ਗਿਆ, ਐਂ ਫਸ ਗਿਆ।
ਹਾਂ ਵੀਰੇ, ਵੀਰੇ ਇਦਾਂ ਸੀ, ਅਸੀਂ ਪਹਿਲੇ ਦਿਨੋਂ ਨਹੀਂ ਲੈ ਕੇ ਚੱਲੇ ਇਹਦੇ ਨਾਲ ਦਾ ਸਪੈਂਡਲ। ਅਸੀਂ ਬਿਨਾਂ ਸਪੈਂਡਲਾਂ ਤੋਂ ਅੱਜ ਤੱਕ ਟਰੈਕਟਰ ਹੀ ਨਹੀਂ ਕੋਈ ਤਿਆਰ ਕੀਤਾ। ਕੋਈ ਇੱਕ ਅੱਧਾ ਕੀਤਾ ਸੀ, ਜੋ ਕੀਤਾ ਉਹ ਵਾਪਸ ਆ ਕੇ ਤੇ ਉਹਨੂੰ ਲੱਗੇ ਆ।
ਹੂੰ
ਅਸੀਂ ਕੀਤਾ ਹੀ ਨਹੀਂ ਪਹਿਲੇ ਦਿਨੋਂ ਹੀ।
ਇਹ ਮੇਰੇ ਮਨ ਦੇ ਵਿੱਚ ਵੀ ਇਹ ਭੈ ਜਾ ਕਈ ਵਾਰੀ ਖਾਂਦਾ ਹੁੰਦਾ ਸੀ ਮਨ ਵੀ ਜਦੋਂ ਇਹ ਉਤਰੂਗਾ, ਲੰਮੀ ਚੀਜ਼ ਨੇ ਤਾਂ ਸੌਖਾ ਤੋੜਨਾ ਲੰਮੀ ਚੀਜ਼ ਨੂੰ ਤਾਂ।
ਵੀਰੇ ਇਦਾਂ, ਹਾਂ, ਇਹਦੇ ਵਿੱਚ ਕੀ ਇਹਦੇ ਵਿੱਚ ਕੀ ਹੁੰਦੀ ਸੀ, ਗਾਹਕ ਨੂੰ ਸਭ ਤੋਂ ਵੱਡੀ ਪਰੇਸ਼ਾਨੀ ਕੀ ਹੁੰਦੀ ਸੀ, ਜਦੋਂ ਇਹ ਸਪੈਂਡਲ ਟੁੱਟ ਜਾਂਦਾ ਸੀਗਾ, ਟਰੈਕਟਰ ਇੱਕ ਤੋੜਿਆ ਦੂਸਰਾ ਨਾਲ ਹੀ ਟੁੱਟ ਜਾਂਦਾ ਸੀ, ਟਰੈਕਟਰ ਥੱਲੇ ਡਿੱਗ ਜਾਂਦਾ ਸੀ।
ਹੂੰ ਹੂੰ ਹਾਂ ਉਹਦਾ ਹਾਂ
ਜੋ ਟਰੈਕਟਰ ਥੱਲੇ ਡਿੱਗ ਜਾਂਦਾ ਸੀ, ਨਾਲ ਤਾਂ ਅਗਲਾ ਸਪੈਂਡਲ ਬਦਲਦਾ ਸੀਗਾ, ਨਾਲੇ ਉਹਦਾ ਮਨ ਸ਼ੱਕੀ ਹੋ ਜਾਂਦਾ ਸੀ।
ਹੂੰ ਹੂੰ
ਬਾਅਦ ਵਿੱਚ ਉਹਦੇ ਉੱਤੇ ਡਰਾਈਵਰ ਨਹੀਂ ਕੋਈ ਬਹਿੰਦਾ ਸੀ ਚਲਾਉਣ ਨੂੰ ਵੀ, ਜੇ ਮੈਂ ਭਜਾਇਆ ਤੇ ਰਾਹ 'ਚ ਨਾ ਡਿੱਗ ਜੇ ਕਿਤੇ। ਉਹ ਚੀਜ਼ਾਂ ਪ੍ਰੋਬਲਮ ਆਪਾਂ ਦੂਰ ਕੀਤੀ ਆ।
ਹੂੰ
ਜੇ ਸਪੈਂਡਲ ਸਾਡੇ ਦੀ ਟੁੱਟਣ ਦੀ ਮੰਨ ਲਓ ਤੁਸੀਂ ਦੋ ਸਾਲ ਦੀ ਗਾਰੰਟੀ ਹੈ ਜੇ ਸਪੈਂਡਲ ਟੁੱਟ ਜੇ,
ਜਮਾਂ ਸਹੀ ਗੱਲ ਆ ਯਾਰ। ਸਪੈਂਡਲ ਇੱਕ ਟੁੱਟ ਜੇ ਉਹ ਗੱਲ ਵੱਖਰੀ ਆ, ਮੁੜ ਕੇ ਦੂਜਾ ਪਾ ਕੇ ਮੁੜ ਕੇ ਉਹਨਾਂ ਦੇ ਤਾਂ ਫੇਰ ਟੁੱਟੂ।
ਹਾਂ ਦੂਜਾ ਫੇਰ ਟੁੱਟੂਗਾ। ਹਾਂ ਨਹੀਂ ਨਹੀਂ
ਹਾਂ
ਇਹਦੇ ਵਿੱਚ ਹੋਰ ਹਾਸੇ ਵਾਲੀ ਗੱਲ ਹੈ ਜੀ,
ਜੀ।
ਇੱਕੋ ਹੀ ਮਿੰਟ ਆ ਗਿਆ ਤੇਰੇ ਕੋਲ। ਹਾਂ, ਕੀ ਕਹਿੰਦੇ ਸੀ ਬਾਈ?
ਮਜ਼ਾਕ ਹੀ ਗੱਲ ਇੱਕ ਹੋਰ ਹੈ ਜੀ।
ਹਾਂਜੀ।
ਇਹ ਤੁਹਾਨੂੰ ਵੀ ਪਤਾ ਆਪਾਂ ਪਿੰਡਾਂ ਵਾਲੇ ਆ ਜੀ।
ਹਾਂਜੀ।
ਜਦੋਂ ਇਹ ਟੁੱਟਦੇ ਸਪੈਂਡਲ ਸਾਰੇ ਪਿੰਡ ਦੇ ਗੁੱਟਕੇ ਵੀ ਨਹੀਂ ਪੂਰੇ ਆਉਂਦੇ ਇਹਨੂੰ, ਇਹਨੂੰ ਉੱਪਰ ਚੱਕਣ ਵਾਸਤੇ ਤੇ ਟਾਇਰ ਪਾਉਣ ਵਾਸਤੇ। ਇਹ ਗੱਲ ਮੇਨ ਪੁਆਇੰਟ ਆ ਜੀ। ਹੁਣ ਆਹ ਜੈਕ ਲੱਗ ਗਈ ਤੇ ਇਹਨੂੰ ਇਸ ਨੂੰ ਚੱਕੋ ਤੇ ਟਾਇਰ ਖੋਲੋ। ਇਹ ਜੇ ਭੀੜਾ ਸੀ ਆਲੂਆਂ ਦਾ ਕਰਨਾ ਜੀ ਜਾਂ ਹੋਰ ਕਾਸ਼ ਤੇ ਕਰਨਾ, ਇਹਨੂੰ ਬਾਈ ਨੇ ਦੱਸਿਆ ਵੀ ਇਧਰੋਂ ਬਦਲ ਜਾਇਆ ਕਰੂਗਾ ਟਾਇਰ ਆਹ, ਤੇ ਨਹੀਂ ਤਾਂ ਆਪਣੀ ਜੈਕ ਲਾਉਣੇ ਪੈਣਗੇ ਫਿਰ ਸਪੈਸ਼ਲ ਗੁੱਟਕੇ ਲਾ ਕੇ।
ਹੂੰ,
ਇਹਦਾ ਇਹ ਵੀ ਪੁਆਇੰਟ ਆ ਜੀ।
ਬਹੁਤ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਗੱਲ ਦੱਸੀ ਬਾਈ ਨੇ। ਲੈ ਵੀ ਸੱਜਣੋ, ਗੱਲ ਇਉਂ ਆ ਵੀ ਜੇ ਕਿਸੇ ਸੱਜਣ ਨੇ ਆਹ ਲੈਣਾ ਨਾ ਸਪਰੇਅ ਬੂਮ, ਹੁਣ ਤਾਂ ਮੈਂ ਐਂ ਵੀ ਨਹੀਂ ਕਹਿ ਸਕਦਾ ਵੀ ਬੁਕਿੰਗ ਕਰਾ ਲਓ, ਹੁਣ ਤਾਂ ਆਓ ਜਿਹੜਾ ਪਸੰਦ ਆਉਂਦਾ, ਜਿਹੜਾ ਮਾਡਲ ਪਸੰਦ ਆਉਂਦਾ, ਘੱਟੋ ਘੱਟ ਮੇਰਾ ਅੰਦਾਜ਼ਾ ਵੀ ਇਹਨਾਂ ਕੋਲੇ ਪੰਜ ਤੋਂ ਛੇ ਵੇਰੀਏਸ਼ਨਾਂ ਸਿਰਫ ਇਹਦੀ ਬਣਾਵਟ ਦੇ ਵਿੱਚ ਵਾਲੀਆਂ ਖੜੀਆਂ।
ਤੇ ਲੈ ਜਾਓ।
ਫਿਰ ਟਰੈਕਟਰਾਂ ਦੇ ਹਿਸਾਬ ਨਾਲ ਉਹਨਾਂ ਦੀਆਂ ਵੇਰੀਏਸ਼ਨਾਂ ਜਿਹੜੀਆਂ ਉਹ ਭਾਵੇਂ ਵੀਹ ਕਰ ਲਓ, ਤੀਹ ਕਰ ਲਓ, ਕਿਉਂਕਿ ਟਰੈਕਟਰ ਹੀ ਇੰਨੇ ਤਰ੍ਹਾਂ ਦੇ ਹਨਾ। ਤਾਂ ਇਹ ਬੰਦੇ ਤੁਹਾਡੀ ਚੁਆਇਸ ਦੇ ਹਿਸਾਬ ਨਾਲ ਜਾਂ ਤਾਂ ਟਰੈਕਟਰ ਲਾਉਂਦੇ ਆ ਜਾਂ ਫਿਰ ਇਹ ਪਤਾ ਕੀ ਕਰ ਦਿੰਦੇ ਆ, ਇਹ ਸਭ ਤੋਂ ਉਹ ਟਰੈਕਟਰ ਘੈਂਟ ਸੁਜੈਸਟ ਕਰ ਦਿੰਦੇ ਆ ਤੁਹਾਨੂੰ ਜਿਹੜਾ ਤੁਹਾਨੂੰ ਬਜਟ ਦੇ ਵਿੱਚ ਵੀ ਪਵੇ ਤੇ ਟਰੈਕਟਰ ਉਹਦੇ ਉੱਪਰ ਕਾਮਯਾਬ ਵੀ ਹੁੰਦਾ ਹੋਵੇ, ਕਿਉਂਕਿ ਹਰ ਕੰਮ ਲਈ ਟਰੈਕਟਰ ਦੀ ਵੀ ਅੱਡੋ ਅੱਡ ਭੂਮਿਕਾ ਹੈ। ਜਿਹੜੇ ਟਰੈਕਟਰ ਸਭ ਤੋਂ ਜ਼ਿਆਦਾ ਕਾਮਯਾਬ ਆ, ਤੁਹਾਨੂੰ ਇਹ ਉਹ ਟਰੈਕਟਰ ਸੁਜੈਸਟ ਕਰ ਦਿੰਦੇ ਆ ਕਿ ਆਹ ਸੱਜਣਾ ਟਰੈਕਟਰ ਆ, ਰੰਗ ਕਰਕੇ ਦੇ ਦਿੰਦੇ ਆ। ਜੇ ਤੁਸੀਂ ਸਹੀ ਮੋਟੇ ਮਾਟੀਆਂ ਗੱਲਾਂ ਹੀ ਕਹੋ ਨਾ ਰੰਗ ਰੂੰਗ ਵਾਲੇ ਮਸਲੇ ਤੇ ਹੀ, ਤਾਂ ਇਹ ਓਨੇ ਕੁ ਦਾ ਰੰਗ ਇਹਨਾਂ ਤੇ ਵੱਡੀ ਮਸ਼ੀਨ ਨਾਲ ਮਸ਼ੀਨਰੀ ਵੱਡੀ ਕਰਕੇ ਤੇ ਓਨੇ ਆਨੇ ਦਾ ਤਾਂ ਰੰਗ ਹੀ ਕਰ ਦਿੰਦੇ ਆ, ਜਿੰਨੇ ਕੁ ਪੈਸੇ ਬੰਦਾ ਛਡਾਉਣ ਛਡਾਉਣ ਦੀ ਬੰਦਾ ਕਹਿੰਦਾ ਹੁੰਦਾ ਕਿ ਇੰਨੇ ਕੁ ਛਡਾ ਲਾਂਗੇ, ਇੰਨੇ ਕੁ ਘੱਟ ਕਰਾ ਲਾਂਗੇ। ਆਹ ਮਾਡਲ ਆ ਜਿਹੜਾ ਸੱਤ ਲੱਖ ਰੁਪਏ ਤੋਂ ਸ਼ੁਰੂ ਹੁੰਦਾ, ਜਿਵੇਂ ਜਿਵੇਂ ਟਰੈਕਟਰ ਬਦਲੋਗੇ ਬਦਲਿਆ ਜਾਊਗਾ। ਜਿਹੜੀ ਚੀਜ਼ ਦੀ ਜ਼ਿੰਮੇਵਾਰੀ ਕਹਿਤੀ ਇਹ ਧੰਜੂ ਸਾਹਿਬ ਹੋਣਾ ਨੇ, ਮਹੀਨਾ ਵੱਧ ਤਾਂ ਖੜ ਜਾਣਗੇ, ਘੱਟ ਨਹੀਂ ਖੜਦੇ। ਨਾ ਸਰਵਿਸ ਦੇਣ ਵਾਲੇ ਮਸਲੇ ਤੇ ਇਹ ਬੰਦੇ ਕਦੇ ਲਾਂਭਾ।
ਦੇਖੋ, ਜਿਹੜੇ ਬੰਦੇ ਸਾਡੇ ਨਾਲ ਪਹਿਲਾਂ ਵੀ ਵਰਤਿਆ, ਅੱਜ ਨਹੀਂ ਕੰਮ ਕਰਨ ਲੱਗੇ, ਤਕਰੀਬਨ ਪੰਜ ਸਾਲ ਹੋ ਗਏ ਆ ਵੀ ਇਸ ਲਾਈਨ ਦੇ ਵਿੱਚ ਪਿਆ ਫਰੰਟ ਬੂਮ ਦੇ। ਚਲੋ ਦੂਸਰਾ ਕੰਮ ਤਾਂ ਪਹਿਲਾਂ ਕਰਦੇ ਸੀਗੇ, ਵੀ ਬੰਦੇ ਜਿਹੜੇ ਲਗਾਏ ਵੀ ਅੱਜ ਤੱਕ ਉਹਨਾਂ ਨੂੰ ਦਿੱਕਤ ਆਉਣ ਨਹੀਂ ਦਿੱਤੀ ਸਰਵਿਸ ਦੀ, ਜੇ ਚਾਹੇ ਫੋਰ ਵੀਲ ਮਸ਼ੀਨ ਆ ਚਾਹੇ ਆ ਟਰੈਕਟਰ ਦੇ ਵਿੱਚ ਤਾਂ ਦਿੱਕਤ ਜਿਹੜੀ ਹੁੰਦੀ ਨਾ ਕੰਪਲੇਂਟ ਜ਼ੀਰੋ ਪਰਸੈਂਟ ਹੁੰਦੀ ਆ। ਇਹਨਾਂ ਵਿੱਚ ਜੇ ਆ ਵੀ ਜਾਵੇ, ਅਸੀਂ ਮਤਲਬ ਤਕਰੀਬਨ ਚੌਵੀ ਘੰਟਿਆਂ ਦੇ ਵਿੱਚ ਹੱਲ ਕਰ ਦਿੰਦੇ ਹਾਂ।
ਤੇ ਨੰਬਰ ਬਾਈ ਹੁਣਾਂ ਦਾ ਨੋਟ ਕਰ ਲਓ, ਸਕਰੀਨ ਤੇ ਚੱਲ ਰਿਹਾ ਸੱਜਣੋ।